ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੈਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪਿੰਡੂ ਜੈਕਰ ਰਿਕਾਰਡਸ ਤੇ ਅਸੀਂ ਕੁਝ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ ਅਸਲ ਦੇ ਵਿੱਚ ਕੀ ਆ ਸਾਡੇ ਅਕਲ ਤੇ ਪੜਦਾ ਪੈ ਗਿਆ ਸੀ ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ ਅਸੀਂ ਪਹਿਲਾਂ ਸਾਫ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪਾਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ ਸਾਡੀ ਅਕਲ ਤੇ ਇਹ ਜਾ ਪੜਦਾ ਪਿਆ ਸਾਨੂੰ ਕੁਝ ਨਹੀਂ ਸੁਝਿਆ ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣੀ ਹੈ ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲੂਗੀ ਚਲੋ ਤੁਹਾਨੂੰ ਪਤਾ ਹੀ ਹੈ ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ ਅਸੀਂ ਠੀਕ ਠਾਕ ਰਹੀ ਆ ਤੇ ਸਾਨੂੰ ਐਵੇਂ ਸੀਗਾ ਵੀ ਕਰਤ ਵੀਡੀਓ ਨਾਲ ਅਸੀਂ ਜੇ ਥੋੜੇ-ਬੋਤੇ ਵੀ ਚੱਲ ਪਏ ਅਸੀਂ ਸਿੱਧੇ ਵੀਡੀਓ ਫੋਨ ਲਾਗੇ ਜਾਗੇ ਸਹੀ ਸਾਫ਼ ਸੇ ਕਰੀ ਤੇ ਹੁਣ ਅਸੀਂ ਤੁਹਾਡੇ ਤੋਂ ਦਰਦੀ ਮੰਨਦੇ ਆ ਅੱਜ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ਼ ਕਰਿਓ ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ